ਉੱਥੇ ਸੀਗੇ ਨਾ, ਉੱਥੇ ਵੱਡੇ ਲੰਗਰ ਲੱਗੇ ਹੁੰਦੇ ਸੀਗੇ ਉੱਥੇ।
ਹਾਂ।
ਉੱਥੇ ਵੱਡੇ ਬਾਰਡਰਾਂ ਤੇ ਤਾਂ।
ਧੰਨ ਆ ਭਾਈ ਕਿਸਾਨਾਂ ਦਾ। ਤੇਰਾ ਨਾਂ ਬਿੱਕਰ ਸਿੰਘ।
ਤੁਹਾਨੂੰ ਤਾਂ ਹਰੀ ਜਿਹੜੇ ਬੈਠੇ ਨੇ ਵਿਚਾਰੇ ਯਾਰ।
ਧੰਨ ਆ ਭਰਾਵਾ ਵਿਚਾਰਿਆਂ ਦਾ ਜਿਹੜੇ ਬੈਠੇ ਨੇ, ਇੱਕ ਸਾਲ ਤੋਂ ਲੈ ਕੇ ਪੱਕੇ ਮੋਰਚੇ ਲਾਏ ਹੋਏ ਨੇ। ਆ ਉਹਦੇ ਘਰੇ ਹੀ ਬਣਾ ਰੱਖੇ ਨੇ ਵਿਚਾਰਿਆਂ ਨੇ, ਕਿੱਧਰ ਨੂੰ ਗੱਡੀ ਜਾਂਦੀ ਹੈ, ਕੋਈ ਪਾਣੀ ਢੋਈ ਜਾਂਦਾ ਹੈ, ਕੋਈ ਕੁਛ ਕਰੀ ਜਾਂਦਾ ਹੈ, ਸੇਵਾਦਾਰ ਕੰਮ ਕਰੀ ਜਾਂਦੇ ਨੇ, ਟਰੈਕਟਰ ਟੱਪੇ ਢੱਕੇ ਪਏ ਨੇ।
ਉਹਨਾਂ ਇਕੱਠ ਉਹ ਉਹ ਚੀਜ਼ ਨਹੀਂ, ਉਹ ਚੀਜ਼ ਭੈੜੀ ਸੀ।
ਹਾਂ, ਉਹ ਚੀਜ਼ ਫਿਰ ਜ਼ਿਆਦੇ ਸੀ। ਇਹ ਥੋੜਾ ਜਿਹਾ ਇੱਕ ਯੂਨੀਅਨ ਦਾ ਲਾ ਲਓ ਜਾਂ ਕਿਵੇਂ ਲਾ ਲਓ, ਇਕੱਠ ਤਾਂ ਵੈਸੇ ਬਹੁਤ ਹੈ। ਹਾਈਵੇ ਦੋਨੇ ਪਾਸੇ ਜਾਮ ਹੈ ਨਾ।
ਬਹੁਤ
ਹਾਂ, ਰਸਤਾ ਬਹੁਤ ਜ਼ਿਆਦਾ ਜਾਂਦਾ ਭਾਈ, ਪਰ ਸੰਗਤ ਨੂੰ ਆਉਣਾ ਚਾਹੀਦਾ ਹੋਰ ਨੂੰ ਵੀ, ਵੱਧ ਤੋਂ ਵੱਧ ਆਓ।
ਉੱਥੇ ਸ਼ਹਿਰ ਸੀਗਾ।
ਹਾਂ।
ਉੱਥੇ ਸ਼ਹਿਰ ਦੇ ਵਿੱਚ ਸਖਾਈ ਕੀ ਸੀਗੀ?
ਹਾਂ।
ਸ਼ਹਿਰ ਦੇ ਵਿੱਚ ਸਮਾਨ ਲੈਣਾ ਸੀ, ਸਬਜ਼ੀ ਮੰਡੀ ਉਹਨਾਂ ਬਹਾਦਰਗੜ੍ਹ ਦੀ ਸੀਗੀ ਉਰਾਂ, ਉਦੋਂ ਸਬਜ਼ੀ ਮਿਲ ਜਾਂਦੀ, ਜੋ ਮਰਜ਼ੀ ਲੈ ਜਾਂਦੇ ਸੀਗੇ।
ਹਾਂ। ਹਾਂ।
ਬਾਕੀ ਉੱਥੇ ਵੀ ਵਧੀਆ ਲੱਗ ਜਾਂਦੇ ਸੀ ਕੋਲੇ, ਲੂਣ ਮਿਰਚ ਮਸਾਲੇ ਲੀੜਾ ਕੱਪੜਾ ਜੋ ਮਰਜ਼ੀ ਲਈ ਜਾਂਦੇ ਉੱਥੇ ਨਾਲ ਆਰਾਮਦਾਰੀ ਸੀ।
ਬਹਿ ਜਾਂਦਾ ਸੀ।
ਹੂੰ।
ਹੂੰ ਕਿਰਾਏ ਤੋਂ ਬਿਨਾਂ ਵਗ ਜਾਂਦੇ, ਅੱਧੇ ਤੋਂ ਮੁੱਲ ਮੁੱਲ ਸਮਾਨ ਲੈ ਕੇ ਆਏ ਹੈ।
ਤਲਵੰਡੀ ਸਾਬੋ ਬਲਾਕ ਤਲਵੰਡੀ ਸਾਬੋ ਦੇ।
ਆ
ਬਹੁਤ ਦੂਰ ਤੱਕ ਹੈ ਭਾਈ, ਦੂਰ ਤੱਕ ਹੈ। ਇਹ ਜਾਊ ਸਟੇਜ ਤੇ ਤੇਰਾ ਗੱਡੀ?
ਜਾਊ ਜੀ ਤੇ ਗੱਡੀ ਦਾ
ਅੱਛਾ,
ਮਹਿਲ ਕਲਾਂ ਬਰਨਾਲਾ
ਉਹ ਬੈਠੇ ਨੇ ਵਿਚਾਰੇ,
ਚਲਾਂ ਨਹੀਂ ਬੈਠੀ, ਚਲਾਂ ਨਹੀਂ ਲੱਗੀ ਬੈਠੀ
ਹੈ।
ਬੈਠੇ ਨੇ ਵਿਚਾਰੇ ਧੂਈਆਂ ਭਾਈ। ਕੋਈ ਤਰਪਾਲ ਰੋਡ ਕਰ ਰਿਹਾ ਹੈ, ਕੋਈ ਕੁਛ ਕਰ ਰਿਹਾ ਹੈ, ਉਧਰੋਂ ਰੱਬ ਨਹੀਂ ਸਾਥ ਦੇ ਰਿਹਾ।
ਕਰਨਗੇ ਪੂਰਾ ਪੂਰਾ ਢਾਈ ਵਜੇ ਆਪਣਾ ਖੜਤੇ ਠੰਡ ਵੀ ਨੇ।
ਲੰਗਰ ਇੱਧਰ ਨਹੀਂ ਆ ਵੱਡਾ ਮੁੰਡਾ।
ਹਾਂ, ਆ ਗਿਆ ਬੱਟਾ ਉਹ ਤੂੰ ਤਾਂ ਤੂੰ ਬਿਲਕੁਲ।
ਚਲੋ ਦੇਖਾਂਗੇ
ਢਾਈ ਵਜੇ ਆਪਣਾ ਠੰਡ ਕਰਤੇ ਵੀ ਨੇ, ਢਾਈ ਵਜੇ ਠੰਡ ਕਰਤੇ ਵੀ ਨੇ।
ਹੈ ਆਪਣੇ
ਹਾਂ, ਚਲੋ
ਥੋੜ੍ਹੇ ਤਾਂ ਫਿਰ ਕਣ ਮਣ ਕਣੀ
ਕਿਰਾਂ ਤਾਂ ਟਰਾਲੀਆਂ ਹੀ ਲੱਗਦੀਆਂ ਹਲੇ, ਕਿਉਂਕਿ ਝੜ ਦੇ ਅੰਦਰ ਵਾੜ ਰੱਖੇ ਨੇ ਨਾ ਕਿਸਾਨ।
ਲੰਗਰ ਦਾ ਵੀ
ਸਫਾਈ ਵੀ ਨਾਲ ਦੀ ਨਾਲ ਕਰਦੇ ਨੇ, ਸਫਾਈ ਵੀ ਜ਼ਰੂਰੀ ਹੈ, ਸਫਾਈ ਵੀ ਨਾਲ ਦੀ ਨਾਲ ਕਰ ਰਹੇ ਨੇ।
ਉਹ ਬੜਾ ਰਸ ਸੀਗਾ ਮੈਂ ਨਜ਼ਾਰਾ ਉਹਦੇ ਨਾਲ।
ਹਾਂ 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 ਸਫਾਈ ਵੀ ਪੂਰੀ ਸਫਾਈ ਕਰੀ ਜਾਂਦੇ ਨੇ ਭਾਈ।
ਉਹਦੇ ਜਾਣਾ ਆਉਣਾ ਵੀ ਸੌਖਾ ਸੀ, ਉਹਦੇ ਆਪਾਂ ਤਹਿਤਾ ਨਹੀਂ ਖਿੰਡਦਾ ਸੀਗਾ।
ਹੂੰ।
ਆਪ ਦੀ ਥਾਂ ਤੋਂ
ਉਹ ਆਰਾਮਦਾਰੀ ਸੀ।
ਹੋਊਗਾ ਪੰਜ ਚਾਰ ਕਿਲੋਮੀਟਰ ਦਾ ਜਾਮ ਇਹ ਵੀ।
ਮੌਜ ਨਾਲ ਹੀ ਆ।
ਹਾਂਜੀ, ਪੰਜ ਚਾਰ ਕਿਲੋਮੀਟਰ ਦਾ ਜਾਮ ਹੈਗਾ ਹੀ ਹੈ।
ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ, ਚੱਲੀ ਜਾਂਦੇ ਹਾਲ ਤਾਂ। ਚਲੋ ਵੀ, ਚਲੋ ਵੀ।
ਪੰਜਾਬ
ਕੀ ਕਿਸਾਨਾਂ ਤੇ ਭੀੜ ਪਾਈ ਹੈ ਯਾਰ ਹਨਾ ਮੋਦੀ ਸਰਕਾਰ ਨੇ। ਕਾਹਨੂੰ ਕੰਜਰਾ ਦੀ ਬਿੱਲ ਬੁੱਲ ਉਹ ਕਰਦਾ, ਕਿਉਂ ਸਾਨੂੰ ਸਿਆਪੇ ਪਾਉਣੇ ਪੈਂਦੇ ਆ।
ਤੇ ਤੇ ਉਹਦਾ ਕਿਤੇ ਮਰਜ਼ੀ ਰੱਖ ਲੈਣ ਯਾਰ, ਆਪਣੇ ਕਿੰਨੀ ਉਹਦਾ ਬਣਾਉਂਦੀ ਖਾ ਲੈਣਾ।
ਹਾਂ,
ਮੈਂ ਸਾਰਾ ਉੱਥੇ ਰੱਖਣਾ।
ਹਾਂ, ਇੰਨਾ ਤੇ ਸਟੇਜ ਤੇ ਜਾ ਕੇ ਦੇਣਾ।
ਚਲੋ ਜੀ, ਚਲੋ ਜੀ। ਇਹ ਬਾਪੂ ਹੋਰੀ ਗੇੜੇ ਮਾਰ ਰਹੇ ਨੇ, ਉਹ ਸਟੇਜ ਤੋਂ ਆਏ ਹੋਣਗੇ। ਮੇਲੇ ਹੀ ਲੱਗਿਆ ਪਿਆ।
ਮੇਲਾ ਤਾਂ ਲੱਗਦਾ ਹੀ ਹੈ।
ਅਹ ਮੇਲੇ ਲਾਉਣੇ ਪੈਂਦੇ ਨੇ ਆਪਦੇ ਹੱਕਾਂ ਲਈ,
ਮੈਂ ਸਟੇਡੀ ਆ ਗਈ ਹਾਂ। ਚੱਲ ਬਾਈ, ਅੰਦਰ
ਆਪਦੇ ਹੱਕਾਂ ਲਈ ਭਾਈ ਮੇਲੇ ਲਾਉਣੇ ਪੈਂਦੇ ਨੇ, ਫੇਰ ਜਾ ਕੇ ਕਿਤੇ ਹੱਕ ਮਿਲਦੇ ਨੇ।
ਮੋੜ ਦੋ। ਕੱਟ ਲਾ, ਕੱਟ ਲਾ ਚਾਰ।
ਵੇਲਾ ਆ ਗਿਆ ਜਾਂ ਕਿਸਾਨਾਂ ਹੈ, ਦੇਸ਼ ਸਿਸਟਮ ਦੇ ਹਲਕ ਚ ਫਾਨਾ। ਕਹਿੰਦਾ ਤੇਰੀਆਂ ਜ਼ਮੀਨਾਂ ਖੋਹਣ ਨੂੰ ਫਿਰਦੇ, ਜੋ ਪੱਧਰ ਕਰਨਾ ਐਂਟਰ ਨਾਲ, ਖਿੱਚ ਲੈ ਜੱਟਾ ਖਿੱਚ ਤਿਆਰੀ, ਪੇਚਾ ਪੈ ਗਿਆ ਸੈਂਟਰ ਨਾਲ।
ਹਾਂ।
ਇਹ ਸਟੇਜ ਆ ਗਈ,
ਦੇਖੋ, ਪਤਾ ਲੱਗੂਗਾ।
ਲੱਗਦਾ ਸ਼ੱਕ ਜਿਹਾ ਸਟੇਜ ਆ ਗਈ ਹੈ।
ਇਹ ਵੀ ਹੋਊ ਉਹਦੇ।
ਜਿਹੜਾ ਦਾ ਗਾਣਾ ਹੋਣਾ ਉਹ ਲੰਗਰ ਹੈ।
ਉਹਨਾਂ ਦਾ ਨਹੀਂ ਮੋੜ। ਹੂੰ।
ਮੋੜਨੇ ਬਹੁਤ ਜ਼ਰੂਰੀ ਹੈ। ਇਧਰ ਉੱਥੋਂ ਦੀ ਗੱਲ ਮੈਂ।
ਗੱਡੀ ਗੱਡੀ ਤਾਂ ਮੋੜਨੇ ਨੂੰ ਉੱਤਰ ਕੇ ਤਾਂ ਦੇਖ ਲਓ ਵੀ ਹਾਲ ਚਾਲ ਆ।
ਪੁੱਛ ਲਓ ਮਾੜਾ ਸਟੇਜ ਕਿੱਥੇ ਹੈ।
ਮੈਂ ਮੋੜਨਾ ਨਾ ਉੱਥੋਂ ਦੀ ਲੰਗਰ ਦੀ।
ਮੋਰ ਨਹੀਂ ਗਏ ਇੱਧਰ।
ਦਾਣੇ ਪੂਰੇ ਤੇ ਪੂਰੇ ਬੰਦਾ।
ਦੇਖਦਾ ਉਹਨੂੰ ਪਿਸਤਲ ਉਤਰ ਕੇ ਯਾਰ।
ਕੀ ਪੁੱਛਣਾ ਬੋਲ।